ਹੈਲੋ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਬਾਈ। ਫਾਰਮਿੰਗ ਵਿਦ ਅਮਨ 'ਚ ਤੁਹਾਡਾ ਸਵਾਗਤ ਹੈ। ਬਾਈ ਅੱਜ ਰੋਟਾਵੇਟਰ ਨਾਲ ਖੇਤ ਵਾਹ ਰਿਹਾ ਸੀਗਾ, ਤਾਂ ਸੋਚਿਆ ਵੀ ਤੁਹਾਨੂੰ ਦੋ ਤਿੰਨ ਸੈਟਿੰਗ ਇਹੋ ਜਿਹੀ ਦੱਸ ਦਈਏ ਵੀ ਇੱਕ ਤਾਂ ਤੁਹਾਡਾ ਟਰੈਕਟਰ ਹਲਕਾ ਚੱਲੂਗਾ, ਵਧੀਆ ਟਰੈਕਟਰ 'ਤੇ ਲੋਡ ਨਹੀਂ ਆਊਗਾ ਅਤੇ ਰੋਟਾਵੇਟਰ ਨਾਲ ਵਧੀਆ ਪਰਫੋਰਮੈਂਸ ਆਊਗੀ। ਅਤੇ ਬਾਈ ਵੀਡੀਓ ਪਾਈ ਸੀ ਮੈਂ ਹਫ਼ਤਾ ਕੁ ਹੋਏ ਤਵੀਆਂ ਦੀ ਵਾਹੀ ਨੂੰ ਲੈ ਕੇ, ਬਾਈ ਬਹੁਤ ਪਿਆਰ ਦਿੱਤਾ ਤੁਸੀਂ ਉਹਨਾਂ ਨੂੰ। ਤੇ ਚੈੱਕ ਕਰਾਉਂਦੇ ਆ ਤੁਹਾਨੂੰ ਅੱਜ ਰੋਟਾਵੇਟਰ ਦੀ ਸੈਟਿੰਗਾਂ ਦੱਸਦੇ ਆ ਕੀ ਕੀ ਹੈ। ਬਾਈ ਟਾਈਮ ਖਰਾਬ ਨਾ ਕਰਦੇ ਹੋਏ ਸਿੱਧਾ ਹੀ ਤੁਹਾਨੂੰ ਪਹਿਲਾਂ ਤਾਂ ਦੱਸਦੇ ਆ, ਜਦੋਂ ਵੀ ਆਪਣਾ ਬਾਈ ਟਾਪ ਲਿੰਕ ਪਾਣੀ ਹੈ ਤਾਂ ਸਭ ਤੋਂ ਪਹਿਲਾਂ ਬਾਈ ਆਪਾਂ ਨੇ ਲਿੰਕਾਂ ਜੋੜ ਕੇ ਆਪਣਾ ਸਾਫਟ ਪਾ ਕੇ ਗੁੱਲਾ ਕਹਿ ਦਿਓ, ਠੀਕ ਹੈ। ਉਹ ਤੋਂ ਬਾਅਦ ਸਭ ਤੋਂ ਬਾਅਦ 'ਚ ਆਪਣਾ ਟਾਪ ਲਿੰਕ ਪਾਣੀ ਹੈ, ਨਹੀਂ ਫਿਰ ਆਪਣਾ ਗੁੱਲਾ ਪਾਉਂਦੇ ਹੋਏ ਦਿੱਕਤ ਆਉਂਦੀ ਹੈ। ਤੋਂ ਇੱਕ ਇਹਦਾ ਵੀ ਬੈਲੈਂਸ ਚੈੱਕ ਕਰ ਲਿਆ ਕਰੋ। ਇਹ ਜਿਹੜਾ ਆਪਣਾ ਬੈਲੈਂਸ ਹੈ ਬਾਈ, ਜਿਹੜੀ ਆਪਣੀ ਡੈਪਥ ਜਾਣ ਤੋਂ ਫੱਟੀ ਰੋਕਦੀ ਹੈ ਥੱਲੇ ਡੂੰਘਾਈ ਜਾਣ ਤੋਂ, ਤਾਂ ਇਹਦਾ ਬੈਲੈਂਸ ਚੈੱਕ ਕਰ ਲਿਆ ਕਰੋ ਵੀ ਬਿਲਕੁਲ ਫਲੈਟ ਰੱਖਿਆ ਹੋਵੇ ਧਰਤੀ 'ਤੇ, ਐਂ ਨਾ ਹੋਵੇ ਵੀ ਅੱਗੇ ਉੱਚਾ ਜਾਂ ਨੀਵਾਂ। ਅਗਰ ਅੱਗੇ ਉੱਚਾ ਹੋਊਗਾ ਤਾਂ ਫੱਟੇ 'ਚ ਪਿੱਛੇ ਮਿੱਟੀ ਜ਼ਿਆਦਾ ਫਸੂਗੀ ਚੱਲਦੇ ਹੋਏ, ਤਾਂ ਬਾਈ ਜਦੋਂ ਮਿੱਟੀ ਜ਼ਿਆਦਾ ਫਸੂਗੀ ਤਾਂ ਟਰੈਕਟਰ 'ਤੇ ਲੋਡ ਆਊਗਾ, ਔਰ ਲੋਡ ਫਿਰ ਤੁਹਾਨੂੰ ਪਤਾ ਹੀ ਹੈ ਡੀਜ਼ਲ ਵੀ ਆਪਣਾ ਜ਼ਿਆਦਾ ਲੱਗਣਾ, ਟਰੈਕਟਰ ਨੇ ਤਾਂ ਫਿਰ ਦਬਣਾ ਹੀ ਹੈ। ਇੱਕ ਬਾਈ ਆਪਣੀ ਜਿਹੜੀ ਲਿੰਕਾਂ ਹੁੰਦੀਆਂ, ਲਿੰਕਾਂ 'ਚ ਆਪਣੇ ਫਾਰਮ ਟਰੈਕ 'ਚ ਤਾਂ ਜੈਕ ਹੈਗੇ ਹੈ, ਹੋਰ ਬਥੇਰੇ ਟਰੈਕਟਰਾਂ 'ਚ, ਜੌਂਡੀਅਰ 'ਚ ਆਪਣਾ ਬਈ ਚੈਨ ਉਹ ਆਉਂਦੀ ਹੈ, ਸੰਗਲ ਆਉਂਦੀ ਹੈ, ਉਹ ਟਾਈਟ ਹੋ ਜਾਂਦੀ ਹੈ। ਤਾਂ ਇਹਨੂੰ ਕੋਸ਼ਿਸ਼ ਕਰਿਆ ਕਰੋ ਵੀ ਬਿਲਕੁਲ ਇਹਦੇ ਵਿੱਚ ਲਾ ਲਓ ਵੀ 2 ਕੁ ਇੰਚ ਦਾ ਫਰਕ ਦੇਖ ਸਕਦੇ ਹੋ ਤੁਸੀਂ, ਇੱਧਰ ਕਿੰਨਾ ਕੁ ਫਰਕ ਹੈ ਗੈਪ ਜੈਕ 'ਚ ਅਤੇ ਉੱਧਰ ਵੀ ਪ੍ਰੋਪਰ। ਇਹ ਫਿਰ ਬਾਈ ਜ਼ਿਆਦਾ ਜਦੋਂ ਟਰੈਕਟਰ ਮੋੜਦੇ ਆ ਤਾਂ ਆਪਣਾ ਕ੍ਰੋਸ 'ਤੇ ਜ਼ਿਆਦਾ ਲੋਡ ਨਹੀਂ ਆਉਂਦਾ, ਨਹੀਂ ਕ੍ਰੋਸ ਤੋੜਨ ਲੱਗ ਜਾਂਦਾ ਕਈ ਵਾਰ ਟਰੈਕਟਰ ਜਦੋਂ ਜ਼ਿਆਦਾ ਘੁੰਮਦਾ, ਆਪਣੇ ਕ੍ਰੋਸ 'ਤੇ ਵੇਟ ਆਉਂਦਾ। ਦੂਜਾ ਬਾਈ ਇੱਕ ਚੀਜ਼ ਹੋਰ ਮੈਂ ਤੁਹਾਨੂੰ ਟਰੈਕਟਰ 'ਤੇ ਬਹਿ ਕੇ ਦਿਖਾਉਣਾ ਕੀ ਕਰਨਾ। ਜਦੋਂ ਵੀ ਆਪਣਾ ਬਾਈ ਇੱਕ ਚੀਜ਼ ਚੈੱਕ ਕਰਾਊਂਗਾ ਤੁਹਾਨੂੰ, ਇੱਕ ਚੀਜ਼ ਚੈੱਕ ਕਰਿਓ ਬਾਈ, ਮੈਂ ਲੀਵਰ ਠਾਣ ਲੱਗਿਆ ਇੱਕ ਆਪਣਾ, ਇਹ ਚੈੱਕ ਕਰਿਓ ਹੁਣ ਬਾਈ, ਰੋਟਾਵੇਟਰ ਨੇ ਬਰਾਬਰ ਧਰਤੀ ਤੋਂ ਉੱਠਣਾ। ਇਹ ਚੈੱਕ ਕਰੋ ਬਾਈ। ਜਦੋਂ ਵੀ ਬਾਈ ਰੋਟਾਵੇਟਰ ਜੋੜਦੇ ਹੋ ਤਾਂ ਇੱਕ ਚੀਜ਼ ਜ਼ਰੂਰ ਚੈੱਕ ਕਰਿਆ ਕਰੋ। ਹੁਣ ਦੇਖਿਓ ਥੱਲੇ ਰੱਖਣਾ ਮੈਂ, ਬਿਲਕੁਲ ਪ੍ਰੋਪਰ ਧਰਤੀ ਤੇ ਟਿਕ ਜਾਣਾ ਇਹਨੇ। ਦੋਏ ਲਿੰਕਾਂ ਬਾਈ ਬਰਾਬਰ ਰੱਖੀਆਂ ਗਈਆਂ। ਕਈ ਵਾਰ ਕੀ ਹੁੰਦਾ ਬਾਈ, ਇੱਕ ਲਿੰਕ ਪਹਿਲਾਂ ਉੱਠਦੀ ਹੈ, ਇੱਕ ਲਿੰਕ ਉੱਠਦੀ ਹੈ ਬਾਅਦ 'ਚ, ਤਾਂ ਉਹਦੀ ਬਾਈ ਆਪਣੀ ਲਿੰਕ ਵਾਲੀ ਜਿਹੜੀ ਡਰਾਈਵਰ ਹੁੰਦੀ ਹੈ ਇਹਦੀ ਸੈਟਿੰਗ ਕਰ ਲਿਆ ਕਰੋ। ਉਹਦੇ ਨਾਲ ਵੀ ਬਾਈ ਰੋਟਾਵੇਟਰ ਇੱਕ ਪਾਸਿਓਂ ਘੱਟ ਲੱਗਦਾ, ਇੱਕ ਪਾਸਿਓਂ ਫਿਰ ਜ਼ਿਆਦਾ ਲੱਗਣ ਲੱਗ ਜਾਂਦਾ, ਉਹਦੇ 'ਚ ਵੀ ਫਿਰ ਬਈ ਵਾਹੀ 'ਚ ਉਹ ਸਵਾਦ ਜਿਹਾ ਨਹੀਂ ਆਉਂਦਾ। ਚੈੱਕ ਕਰੋ, ਦੇਖੋ ਪ੍ਰੋਪਰ ਇਹ ਵੀ ਇੱਕ ਬਾਈ ਆਪਾਂ ਚੈੱਕ ਕਰ ਸਕਦੇ ਹਾਂ, ਜਦੋਂ ਟਰੈਕਟਰ ਰੋਟਾਵੇਟਰ ਜੋੜ ਕੇ ਆਪਣਾ ਲਿਫਟ ਚੱਕਣੀ ਹੈ ਤਾਂ ਹਲਕਾ ਜਿਹਾ ਚੱਕਦੇ ਹੀ ਸਾਨੂੰ ਪਤਾ ਲੱਗ ਜਾਣਾ ਵੀ ਕਿਹੜਾ ਪਾਸਾ ਪਹਿਲਾਂ ਠਾ ਰਿਹਾ ਆਪਣਾ ਬਾਈ। ਉਧਰ ਤੋਂ ਆਪਣੀ ਡਰਾਈਵਰ ਜਿਹੜੀ ਲਿੰਕ ਹੁੰਦੀ ਹੈ, ਟਾਪ ਲਿੰਕ, ਉਹਨੂੰ ਘੱਟ ਵੱਧ ਕਰਕੇ ਇਹਦਾ ਬੈਲੈਂਸ ਬਣਾ ਲਿਆ ਕਰੋ, ਉਹਦੇ ਨਾਲ ਫਿਰ ਬਾਈ ਇਹ ਘੱਟ ਵੱਧ ਨਹੀਂ ਲੱਗਦਾ। ਔਰ ਇੱਕ ਚੀਜ਼ ਹੋਰ ਬਾਈ, ਜ਼ਿਆਦਾਤਰ ਮੇਰੇ ਕੋਲ ਵੀ ਰੋਟਾਵੇਟਰ 'ਚ ਇੱਕ ਪਾਸੇ ਹੀ ਹੈਗਾ ਤਵਾ, ਉਹਦਾ ਤਵੇ ਦਾ ਇੱਕ ਗੱਲ ਹੈ, ਇਹ ਤਵਾ ਬਾਈ ਜਦੋਂ ਇੱਕ ਪਾਸੇ ਅਸੀਂ ਕੀ ਕਰਦੇ ਹਾਂ, ਵੈਸੇ ਤਾਂ ਇਹਦਾ ਠੀਕ ਯੂਜ਼ ਹੈ ਵੀ ਆਪਣੀ ਜਿਹੜੀ ਵੱਟਾਂ ਬਣ ਜਾਂਦੀਆਂ ਚਾਰੇ ਪਾਸੇ ਘੁਮਾ ਕੇ, ਇੱਕ ਵਾਰ ਵੱਟਾਂ ਬਣਾ ਕੇ ਇਹਨੂੰ ਤਵੇ ਨੂੰ ਪੁੱਠਾ ਕਰਕੇ ਪਾ ਦਿਆ ਕਰੋ ਇਹਦੇ 'ਚ। ਔਰ ਅਗਰ ਇਹਨੂੰ ਅਸੀਂ ਖੇਤ 'ਚ ਚਲਾਉਂਦੇ ਆ ਵੀ ਤਵਾ ਲੱਗਿਆ ਲਗਾਇਆ, ਤਾਂ ਉਹਦਾ ਇੱਕ ਕੀ ਨੁਕਸਾਨ ਹੁੰਦਾ ਵੀ ਆਪਣੇ ਸੱਜੇ ਪਾਸੇ ਹੁੰਦਾ ਜ਼ਿਆਦਾਤਰ ਇਹ ਤਵਾ ਲੱਗਿਆ ਵਾ, ਤਾਂ ਉਹਦਾ ਕੀ ਜਦੋਂ ਤਵਾ ਉਰਿਓ ਚੱਲਦਾ ਤਾਂ ਉਹ ਤਵਾ ਜਿਹੜਾ ਇਹਦੇ ਅੱਗਿਓਂ ਮਿੱਟੀ ਅੰਦਰ ਕਰ ਦਿੰਦਾ ਕੱਟ ਕੇ, ਤਾਂ ਜਿਹੜਾ ਇਹਦਾ ਕੰਮ ਹੁੰਦਾ ਵੀ ਇਹ ਜਿਹੜਾ ਜ਼ਮੀਨ 'ਤੇ ਟਿਕ ਕੇ ਚੱਲਦਾ, ਫਿਰ ਇਹਦਾ ਆਪਣਾ ਬਾਈ ਫੱਟੀ ਦਾ ਕੰਮ ਖਤਮ ਹੋ ਜਾਂਦਾ, ਕਿਉਂਕਿ ਬਾਈ ਤਵੇ ਨੇ ਇਹਦੇ ਥੱਲਿਓਂ ਮਿੱਟੀ ਕੱਢ ਕੇ ਅੰਦਰ ਸਿੱਟਤੀ, ਤਾਂ ਫਿਰ ਇੱਧਰੋਂ ਰੂਟਰ ਜ਼ਿਆਦਾ ਲੱਗਣ ਲੱਗ ਜਾਂਦਾ, ਉੱਧਰਲੇ ਪਾਸਿਓਂ ਲੱਗਦਾ ਨਹੀਂ ਹੈਗਾ, ਫਿਰ ਉੱਧਰ ਵੀ ਵਾਹਣ ਖਰਾਬ ਹੁੰਦਾ। ਤਾਂ ਕੋਸ਼ਿਸ਼ ਕਰਿਆ ਕਰੋ ਜਾਂ ਤਾਂ ਬਾਈ ਤਵੇ ਦੋਹੇ ਪਾਸੇ ਲਾਓ, ਜਾਂ ਫਿਰ ਉੱਧਰਲਾ ਵੀ ਜਦੋਂ ਇੱਕ ਗੇੜਾ ਲਾ ਕੇ ਚਾਰੇ ਪਾਸੇ ਵਾਲਾ ਉਹਨੂੰ ਤਾਰ ਦਿਆ ਕਰੋ। ਬਾਈ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। I hope ਜਾਣਕਾਰੀ ਤੁਹਾਡੇ ਵਾਸਤੇ ਹੈਲਪਫੁਲ ਹੋਊਗੀ। ਸਤਿ ਸ੍ਰੀ ਅਕਾਲ।